ਸਤਿਗੁਰੂ ਜੀ ਆਖਿਆ ਇਹੀ ਸਚਾਈ ਹੈ, ਜਿਹੜੇ ਆਪ ਜੁੜੇ ਨੇ ਉਹ ਦੂਜਿਆਂ ਨੂੰ ਰੱਬ ਨਾਲ ਜੋੜ ਦਿੰਦੇ ਨੇ। ਉਹ ਬੜੀ ਸੋਹਣੀ ਕਹਾਣੀ ਇੱਕ ਸੁਣਾਉਂਦੇ ਹੁੰਦੇ ਨੇ, ਕਿਸੇ ਇਲਾਕੇ ਵਿੱਚ ਕੋਈ ਪ੍ਰਚਾਰਕ ਕਥਾ ਕਰਨ ਵਾਸਤੇ ਗਿਆ, ਸੰਗਤ ਬੈਠੀ, ਸਾਰੀ ਸੰਗਤ ਨੇ ਬੜੇ ਪਿਆਰ ਨਾਲ ਕਥਾ ਸੁਣੀ ਤੇ ਕਥਾ ਸੁਣਨ ਤੋਂ ਬਾਅਦ ਸਾਰੀ ਕਥਾ ਦਾ ਨਿਚੋੜ ਇੱਕੋ ਨਿਕਲਿਆ ਕਿ ਜੀਵਨ ਵਿੱਚ ਗੁਰੂ ਬੜਾ ਜ਼ਰੂਰੀ ਹੈ। ਵਾਰ-ਵਾਰ ਇੱਕੋ ਗੱਲ ਤੇ ਜ਼ੋਰ ਦਿੱਤਾ ਕਿ ਨਿਗੁਰੇ ਕਾ ਹੈ ਨਾਉ ਬੁਰਾ, ਗੁਰੂ ਤੋਂ ਬਿਨਾ ਗਿਆਨ ਨਹੀਂ ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਸਾਰੀ ਕਥਾ ਗੁਰੂ ਉੱਪਰ ਕੀਤੀ ਕਿ ਗੁਰੂ ਤੋਂ ਬਿਨਾ ਜੀਵਨ ਵਿੱਚ ਗਤੀ ਨਹੀਂ, ਤੇ ਆਖਿਆ ਫਿਰ ਜੀਵਨ ਵਿੱਚ ਗੁਰੂ ਜ਼ਰੂਰੀ ਹੈ। ਸੰਗਤ ਨੇ ਕਥਾ ਸੁਣੀ। ਕਥਾਵਾਚਕ ਪ੍ਰਚਾਰਕ ਸਿੰਘ ਜਦੋਂ ਕਥਾ ਕਰਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤੇ ਸੰਗਤ ਵਿੱਚੋਂ ਇੱਕ ਮਾਈ ਨਾਲ ਉੱਠ ਕੇ ਚਲੀ ਗਈ, ਬਾਹਰ ਗਈ, ਰੋਕ ਕੇ ਆਖਿਆ ਤੁਹਾਡੀ ਕਥਾ ਸੁਣ ਕੇ ਬੜਾ ਆਨੰਦ ਆਇਆ ਹੈ। ਆਖਿਆ ਧੰਨਵਾਦ, ਕਿਹੜੀ ਗੱਲ ਚੰਗੀ ਲੱਗੀ? ਆਖਿਆ ਮੈਂ ਤੁਹਾਡੀ ਕਥਾ ਵਿੱਚੋਂ ਅੱਜ ਸਿੱਖਿਆ ਹੈ ਜੀਵਨ ਵਿੱਚ ਗੁਰੂ ਬੜਾ ਜ਼ਰੂਰੀ ਹੈ। ਉਹ ਭਲਾ ਇਨਸਾਨ ਸੀ, ਰੱਬੀ ਪਿਆਰਾ ਸੀ। ਉਹਨੇ ਪੁੱਛ ਲਿਆ, ਮਾਤਾ ਜੀ ਉਮਰ ਪੰਜਾਹ ਸੱਠ ਵਰਿਆਂ ਦੀ ਹੈ, ਅੱਜ ਤੱਕ ਕੋਈ ਗੁਰੂ ਧਾਰਨ ਨਹੀਂ ਕੀਤਾ? ਆਖਿਆ ਕੀਤਾ ਸੀ। ਕਦੋਂ ਕੀਤਾ ਸੀ? ਆਖਿਆ ਮੈਂ ਪੇਕੇ ਘਰ ਸੀ, ਛੋਟੀ ਸੀ, ਮਾਤਾ ਪਿਤਾ ਦੇ ਨਾਲ ਕਿਸੇ ਨੂੰ ਗੁਰੂ ਧਾਰਨ ਕੀਤਾ, ਉੱਥੇ ਜਾਇਆ ਕਰਦੇ ਸੀ, ਉਹ ਮੇਰਾ ਗੁਰੂ ਸੀ। ਆਖਿਆ ਫਿਰ? ਆਖਿਆ ਥੋੜੇ ਸਾਲ ਲੰਘੇ, ਉਹ ਸਰੀਰ ਤਿਆਗ ਕੇ ਚਲਾ ਗਿਆ। ਉਸ ਤੋਂ ਬਾਅਦ ਵਿਆਹੀ ਗਈ, ਵਿਆਹ ਹੋਇਆ, ਹੁਣ ਸਹੁਰੇ ਘਰ ਆਈ ਤੇ ਇੱਥੇ ਆ ਕੇ ਵੀ ਗੁਰੂ ਧਾਰਨ ਕੀਤਾ। ਜਿਹਨੂੰ ਇਹ ਮੰਨਦੇ ਸਨ ਮੈਂ ਉਹਨੂੰ ਗੁਰੂ ਧਾਰਨ ਕਰ ਲਿਆ, ਇਹਨਾਂ ਦੇ ਨਾਲ ਜਾਇਆ ਕਰਨਾ। ਆਖਿਆ ਫਿਰ? ਆਖਿਆ ਦੋ ਕੁ ਸਾਲ ਲੰਘੇ, ਉਹ ਵੀ ਮਰ ਗਿਆ। ਹੁਣ ਕੀ ਹੋਇਆ? ਆਖਿਆ ਤੀਜਾ ਵੀ ਧਾਰਨ ਕੀਤਾ ਸੀ, ਪਰ ਉਹ ਵੀ ਥੋੜੇ ਸਾਲ ਰਿਹਾ, ਉਹ ਵੀ ਮਰ ਗਿਆ। ਆਖਿਆ ਪ੍ਰਚਾਰਕ ਨੇ ਪੁੱਛ ਲਿਆ, ਮਾਤਾ ਦੱਸੋ ਮੈਂ ਹੁਣ ਕੀ ਕਰ ਸਕਦਾ? ਆਖਿਆ ਹੁਣ ਮੈਂ ਤੁਹਾਨੂੰ ਗੁਰੂ ਧਾਰਨ ਕਰਨਾ ਹੈ। ਉਹਨੇ ਹੱਸ ਕੇ ਜਵਾਬ ਦਿੱਤਾ, ਆਖਿਆ ਮਾਤਾ ਤਿੰਨ ਪਹਿਲਾਂ ਮਾਰ ਲਏ ਤੇ ਹੁਣ ਚੌਥਾ ਮੈਨੂੰ ਮਾਰਨਾ ਹੈ। ਗੱਲ ਬੜੀ ਡੂੰਘੀ ਸੀ, ਹਾਸੇ ਹਾਸੇ ਵਿੱਚ ਬੜੀ ਡੂੰਘੀ ਗੱਲ ਸਮਝਾ ਦਿੱਤੀ। ਆਖਿਆ ਤਿੰਨ ਮਾਰ ਦਿੱਤੇ, ਚੌਥਾ ਮੈਨੂੰ ਧਾਰਨ ਕਰ, ਮੈਂ ਵੀ ਮਰ ਜਾਵਾਂਗਾ। ਆ ਤੈਨੂੰ ਮਾਤਾ ਉਹਦੇ ਲੜ ਲਾ ਕੇ ਜਾਣਾ ਜਿਹੜਾ ਸਦਾ ਹੀ ਜਿਉਂਦਾ ਹੈ, ਕਦੇ ਮਰਨ ਵਾਲਾ ਨਹੀਂ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਖਿਆ ਮਾਂ ਆ ਮਾਤਾ ਤੈਨੂੰ ਉਹਦੇ ਲੜ ਲਾਵਾਂ ਜਿਹੜਾ ਅੱਜ ਵੀ ਹੈ, ਕੱਲ ਵੀ ਸੀ, ਸਦਾ ਕਾਇਮ ਰਹਿਣ ਵਾਲਾ ਹੈ। ਦੁਨੀਆ ਮੁੱਕਦੀ ਮੁੱਕ ਜਾਵੇਗੀ ਪਰ ਉਹ ਕਦੇ ਨਹੀਂ ਮੁੱਕਣ ਵਾਲਾ। ਉਸ ਮਾਤਾ ਨੇ ਗੱਲ ਮੰਨੀ ਤੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਦਿੱਤਾ। ਆਖਿਆ, ਮਾਤਾ ਆ ਜਿਹੜੇ ਗੁਰੂ ਵਿੱਚੋਂ ਮੈਂ ਬਾਤਾਂ ਪਾ ਕੇ ਚੱਲਾਂ, ਇਹ ਗੁਰੂ ਨਾਲ ਜੁੜ। ਇਹ ਗੁਰੂ ਦੇ ਦਰ ਦਾ, ਇਹ ਗੁਰੂ ਦਾ ਦਰ ਕਹਿੰਦਾ ਹੈ ਪ੍ਰਮਾਤਮਾ ਮੁੱਕਦਾ ਨਹੀਂ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਖਦੇ ਪ੍ਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ। ਆਖਿਆ ਜਿਹੜਾ ਗੁਰੂ ਨਾਨਕ ਦਾ ਗੁਰੂ ਸੀ, ਅੱਜ ਤੇਰਾ ਗੁਰੂ ਵੀ ਉਹੀ ਬਣ ਗਿਆ ਹੈ। ਆਖਿਆ ਕਿਵੇਂ? ਕਦੇ ਸਿੱਧਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਖਿਆ ਸੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਜਦੋਂ ਸੁਮੇਰ ਪਰਬਤ ਤੇ ਵਿਚਾਰ ਹੋਈ, ਆਖਿਆ ਤੁਸੀਂ ਇੰਨੇ ਉੱਚੇ ਚੜ੍ਹ ਕੇ ਆਏ ਹੋ, ਦੱਸੋ ਤੁਹਾਡਾ ਗੁਰੂ ਕੌਣ ਹੈ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਿਆ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਆਖਿਆ ਮੇਰਾ ਸ਼ਬਦ ਗੁਰੂ ਹੈ। ਤੇ ਉਸ ਮਾਤਾ ਨੂੰ ਵੀ ਉਸੇ ਸ਼ਬਦ ਗੁਰੂ ਦੇ ਲੜ ਲਾ ਕੇ ਸਾਨੂੰ ਸਾਰਿਆਂ ਨੂੰ ਸਿੱਖਿਆ ਦਿੱਤੀ ਸੀ, ਇਸ ਗੁਰੂ ਦੇ ਲੜ ਲੱਗੋ, ਇਹ ਜੀਵਨ ਨੂੰ ਪਾਰ ਕਰਨ ਵਾਲਾ ਹੈ। ਇੱਥੇ ਵੀ ਬਾਬਾ ਜੀ ਆਖਿਆ, ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ।